ਦੁਨੀਆਂ ਦੇ ਸਭ ਤੋਂ ਬਖਮ ਔਖਾ ਸੂਖਸ਼ਮ ਕਮ ਹੈ ਪ੍ਰਭੂ ਦਾ ਨਾਮ ਜਪਣ ਬੰਦਗੀ ਕਰਨਾ ਕਿ ਕੋਈ ਬੱਚਿਆਂ ਦੀ ਖੇਡ ਨਾ ਸਮਝ ਲੈਣਾ ਭਗਤ ਕਬੀਰ ਕਹਿੰਦੇ ਨੇ ਮਾਥੇ ਤਿਲਕ ਹੱਥ ਮਾਲਾ ਬਾਣਾ ਲੋਗਨ ਰਾਮ ਖੇਡਾਉਣਾ ਜਾਣਾ ਲੋਕਾਂ ਨੇ ਰੱਬ ਨੂੰ ਖੇਡਾਉਣਾ ਹੀ ਸਮਝਿਆ ਚਲੋ ਥੋੜਾ ਜਿਹਾ ਖੇਡ ਲੈਂਦੇ ਆ ਥੋੜਾ ਜਿਹਾ ਮਨ ਨੂੰ ਪਰਚਾ ਲੈਂਦੇ ਆ ਮਨ ਨੂੰ ਪਰਚਾਣ ਲਈ ਇਹ ਗੁਰਦੁਆਰਾ ਨਹੀਂ ਹੈ ਮਨ ਦੇ ਚੋਂ ਪ੍ਰਮਾਤਮਾ ਲੱਭ ਸਕੀਏ ਇਸ ਵਾਸਤੇ ਇਹ ਕਥਾ ਕੀਰਤਨ ਸਿਰਫ ਮਨ ਦੇ ਪਰਚਾਵੇ ਨਹੀਂ ਨੇ ਮਨ ਦੇ ਅੰਦਰ ਪ੍ਰਵੇਸ਼ ਕਰਨਾ ਹੈ ਮਨ ਦੇ ਅੰਦਰ ਕੌਣ ਪ੍ਰਵੇਸ਼ ਕਰੇਗਾ ਜੋ ਥੋੜਾ ਜਿਹਾ ਬਾਹਰ ਦੀ ਦੁਨੀਆ ਤੋਂ ਉਪਰਾਮ ਹੋਇਆ ਹੈ ਪਰਿਵਾਰ ਤੋਂ ਸੰਸਾਰ ਤੋਂ ਪਦਾਰਥਾਂ ਤੋਂ ਇਸ ਜੀਵਨ ਤੋਂ ਥੋੜਾ ਜਿਹਾ ਮਨ ਦੇ ਨੇੜੇ ਆਏਗਾ ਬਾਕੀ ਦੁਨੀਆ ਤੇ ਬਾਹਰ ਹੀ ਰਹਿੰਦੀ ਹੈ ਸਹਿਬਾਂ ਦੀ ਬਾਣੀ ਕਹਿੰਦੀ ਹੈ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ ਬੜੀ ਕੀਮਤੀ ਪੰਕਤੀ ਹੈ ਮਨ ਪਰਦੇਸੀ ਜੇ ਥੀਏ ਸਭ ਦੇਸ਼ ਪਰਾਇਆ ਐ ਮਨ ਆਪਣੇ ਘਰ ਦੇ ਚਾ ਕਈ ਜਨਮਾਂ ਤੋਂ ਮਨ ਪਰਦੇਸ ਦੇ ਚ ਹੈ ਬਾਹਰ ਹੈ ਪਰਦੇਸ ਦੇ ਚ ਹੈ ਮਨੋਵਿਗਿਆਨਕ ਐਸਾ ਕਹਿਣਨ ਜੋ ਲੰਬੇ ਸਮੇਂ ਤੱਕ ਪਰਦੇਸ ਦੇ ਚ ਰਿਹਾ ਹੈ ਰਹਿ ਰਿਹਾ ਹੈ ਕਈ ਵਾਰ ਦੇਸ਼ ਦਾ ਮੌ ਨਹੀਂ ਰਹਿੰਦਾ ਨਹੀਂ ਰਹਿੰਦਾ ਪੀੜੀਦਰ ਪੀੜੀ ਪਰਦੇਸ ਦੇ ਛਰੇ ਹੈ ਦੇਸ਼ ਨੂੰ ਭੁੱਲ ਹੀ ਜਾਂਦਾ ਹੈ ਇਹ ਮਨ ਕਈ ਜਨਮਾਂ ਤੋਂ ਪਰਦੇਸ ਦੇ ਚ ਹੈ ਹੋਣ ਇਸ ਨੂੰ ਦੇਸ਼ ਦੀ ਯਾਦ ਨਹੀਂ ਹੈ ਦੇਸ਼ ਸੀ ਪਰਮਾਤਮਾ ਪਰਦੇਸ ਹੈ ਪਦਾਰਥ ਦੇਸ਼ ਹੈ ਨਿਰੰਕਾਰ ਪਰਦੇਸ ਹੈ ਪਰਵਾਰ ਪਰਿਵਾਰ ਦੇ ਚਰੇਣਾ ਪਦਾਰਥਾਂ ਦੇ ਚਰੇਣਾ ਇਹ ਰਸਤੇ ਦੇ ਚੰਗੀ ਸਾਥੀ ਮਿਲ ਗਏ ਨੇ ਸਫਰ ਦੇ ਚ ਪਰਦੇਸ ਦੇ ਚ ਤੂੰ ਪਰਦੇਸ ਦੇ ਚ ਸੰਗੀ ਸਾਥੀ ਜੋ ਮਿਲਦੇ ਨੇ ਵਕਤ ਹੀ ਸੰਬੰਧ ਹੁੰਦਾ ਔਰ ਟੁੱਟ ਜਾਂਦਾ ਸਦੀਵੀ ਤੇ ਹੁੰਦਾ ਨਹੀਂ ਪਰਦੇਸ ਹੈ ਧਨ ਸੰਪਦਾ ਦੇਸ਼ ਹੈ ਧਰਮ परवार प्रदेश है निरंकार देश है पदार्थ प्रदेश है परमात्मा देश है गुरबाणी आवाज मार मेरे मन परदेसी वे प्यारे आओ घरे क्यों बाहर भटक रहे हैं ਸਵਾਮੀ ਰਾਮਾਨੰਦ ਕਹਿੰਦੇ ਨੇ ਕਥ ਜਾਈਏ ਰੇ ਘਰ ਲਾਗੋ ਰੰਗ ਮੇਰਾ ਚਿਤ ਨਾ ਚਲਤ ਮਨ ਭਾਇਓ ਬੰਦ ਹੁਣ ਮੇਰਾ ਮਨ ਬਾਰ ਨਹੀਂ ਜਾਂਦਾ ਭਟਕਣਾ ਮਿਟ ਗਈਏ ਕਿਉਂ ਪਤਾ ਚਲ ਗਿਆ ਘਰ ਦੇ ਆਨੰਦ ਦਾ ਪਤਾ ਚਲ ਗਿਆ ਘਰ ਦੇ ਸੁਖ ਦਾ ਪਤਾ ਚਲ ਗਿਆ ਘਰ ਦੇ ਖੇੜੇ ਦਾ ਬੋਧ ਥੋੜੀ ਜਾਈਂ ਝਲਕ ਤੇ ਪਿਆਸ ਔਰ ਉਸ ਦਾ ਬੋਧ ਮਨੁੱਖ ਦੇ ਕੋਲ ਹੈ ਇਸ ਵਾਸਤੇ ਧਾਰਮਿਕ ਗੈਨੇ ਕਿਸੇ ਨੂੰ ਵੀ ਨਾਸਤਿਕ ਨਹੀਂ ਕਹਿੰਦੇ ਤੇ ਅੰਨਾ ਸੁਣਨਾ ਕਿਸੇ ਨੂੰ ਵੀ ਨਾਸਤਿਕ ਨਹੀਂ ਕਹਿੰਦੇ ਕਿਉਂ ਹਰ ਮਨੁੱਖ ਐਸਾ ਜੀਵਨ ਚਾਹੁੰਦਾ ਹੈ ਜਿਹਦੇ ਚ ਮੌਤ ਨਾ ਹੋਵੇ ਤੋ ਐਸੇ ਜੀਵਨ ਦਾ ਨਾ ਹੀ ਪਰਮਾਤਮਾ ਹੈ ਚਾਹਤ ਤੇ ਪਰਮਾਤਮਾ ਦੀ ਹੈ ਹਰ ਮਨੁੱਖ ਨੂੰ ਐਸਾ ਸੁਖ ਚਾਹੀਦਾ ਹੈ ਜੋ ਕਦੀ ਦੁੱਖ ਦੇ ਚ ਨਾ ਬਦਲੇ ਉਸ ਪਰਮ ਸੁਖ ਦਾ ਨਾ ਹੀ ਪਰਮਾਤਮਾ ਹੈ ਹਰ ਮਨੁੱਖ ਨੂੰ ਐਸਾ ਰਸ ਚਾਹੀਦਾ ਹੈ ਜੋ ਕਦੀ ਬੇਰਸੀ ਚ ਨਾ ਬਦਲੇ ਉਸ ਮਹਾਂ ਰਸ ਦਾ ਨਾਹੀਂ ਪਰਮਾਤਮਾ ਹਰ ਮਨੁੱਖ ਨੂੰ ਐਸੀ ਧਨ ਸੰਪਦਾ ਚਾਹੀਦੀ ਹੈ ਜੋ ਵਧਦੀ ਜਾਏ ਵਧਦੀ ਜਾਏ ਧਨ ਕਦੀ ਘਟੇ ਨਾ ਉਸ ਪਰਮ ਧਨ ਦਾ ਨਾਹੀਂ ਪਰਮਾਤਮਾ ਹਰ ਮਨੁੱਖ ਨੂੰ ਐਸੀ ਤਾਕਤ ਸ਼ਕਤੀ ਪ੍ਰਤੀਸ਼ਟਾ ਪ੍ਰਭਤਾ ਚਾਹੀਦੀ ਹੈ ਜੋ ਕਦੀ ਢੈਂਦੀ ਕਲਚ ਨਾ ਜਾਵੇ ਇਸੀ ਮਹਾਨ ਪ੍ਰਭਤਾ ਦਾ ਨਾਹੀਂ ਪ੍ਰਭੂ ਹੈ। ਪ੍ਰਾਣਾਂ ਵਿੱਚ ਪਿਆਸ ਤੇ ਪ੍ਰਭੂ ਦੀ ਹੈ, ਪਰਮਾਤਮਾ ਦੀ ਹੈ। ਪਰਮ ਜੀਵਨ ਈਸ਼ਵਰ ਦੀ ਹੈ। ਤਲਾਸ਼ ਗਲਤ ਹੈ। ਖੋਜ ਗਲਤ ਹੈ। ਜੈਸੇ ਕੋਈ ਰੇਤ ਦੇ ਚੋਂ ਤੇਲ ਕੱਢਣ ਦੀ ਕੋਸ਼ਿਸ਼ ਕਰੇ, ਤੋ ਰੇਤ ਦੇ ਚੋਂ ਤੇ ਤੇਲ ਨਹੀਂ ਨਿਕਲੇਗਾ। ਤੇਲਾਂ ਚੋਂ ਨਿਕਲੇਗਾ ਸਰਸੋਂ ਚੋਂ ਨਿਕਲੇਗਾ ਕਹਿੰਦਨ ਸਾਧਨ ਗਲਤ ਹੋਵੇ ਤੇ ਮਨੋਰਥ ਦੀ ਪੂਰਤੀ ਨਹੀਂ ਹੁੰਦੀ ਇੱਕ ਹੁੰਦਾ ਹੈ ਲਕਸ਼ ਮਨੋਰਥ ਇੱਕ ਉਸ ਮਨੋਰਥ ਦੀ ਪੂਰਤੀ ਵਾਸਤੇ ਸਾਧਨ ਜੁਟਾਣਾ ਯਤਨ ਕਰਨਾ ਮਨੋਰਥ ਠੀਕ ਹੋਵੇ ਸਾਧਨ ਗਲਤ ਹੋਵੇ ਤਾਂ ਫਿਰ ਮਨੋਰਥ ਦੀ ਪ੍ਰਾਪਤੀ ਨਹੀਂ ਹੁੰਦੀ ਨਹੀਂ ਹੁੰਦੀ ਮਨੋਰਥ ਇਹ ਹੋਵੇ ਮੈਨੂੰ ਤੇਲ ਚਾਹੀਦਾ ਹੈ ਤੇ ਸਾਧਨ ਇਹ ਹੋਵੇ ਕਿ ਰੇਤ ਨੂੰ ਕਾਣੀ ਦੇ ਚ ਪੀੜੇ ਤੇ ਸਾਧਨ ਗਲਤ ਹੈ ਗਲਤ ਸਾਧਨਾ ਦੇ ਨਾਲ ਸਹੀ ਮਨੋਰਥ ਦੀ ਪ੍ਰਾਪਤੀ ਨਹੀਂ ਹੁੰਦੀ ਭੁੱਖ ਲੱਗੀ ਹੈ ਪਾਣੀ ਪੀ ਰਿਹਾ ਹੈ ਪਿਆਸ ਮਿਟ ਸਕਦੀ ਹੈ ਭੁੱਖ ਨਹੀਂ ਮਿਟੇਗੀ ਪਿਆਸ ਲੱਗੀ ਏ ਬੜੀ ਜ਼ੋਰ ਦੀ ਭੋਜਨ ਖਾ ਰਿਆ ਭੁੱਖ ਮਿਟੇਗੀ ਪਿਆਸ ਨਹੀਂ ਮਿਟੇਗੀ ਸਾਧਨ ਗਲਤ ਹੈ ਤੋ ਲਕਸ਼ ਦੀ ਪੂਰਤੀ ਨਹੀਂ ਹੋਵੇਗੀ ਉਮੀਦੇ ਗੱਲ ਪਕੜਦੇ ਚਾਹੀਏ ਮਨੋਰਥ ਸਹੀ ਹੋਵੇ ਲਕਸ਼ ਸਹੀ ਹੋਵੇ ਨਿਸ਼ਾਨਾ ਸਹੀ ਹੋਵੇ ਸਾਧਨ ਗਲਤ ਹੋਵੇ ਚਾਹੀਦਾ ਹੈ ਪਰਮ ਆਨੰਦ ਲੇਕਨ ਬਾਰੋਂ ਲੱਭਦਾ ਹੈ ਚੈਦੈ ਪਰਮ ਸੁਖ ਲਖਨ ਬਾਰੋਂ ਲੱਭਦਾ ਹੈ ਹੀ ਨਹੀਂ ਬਾਤ ਤੇ ਮਨੁੱਖ ਦੇ ਕੋਲ ਜਿਹੜਾ ਅਨੁਭਵ ਹੈ ਉਹ ਇਹ ਕਿ ਅਜੇ ਤੱਕ ਜੋ ਕੁਝ ਵੀ ਇਸ ਨੂੰ ਲੱਭਿਆ ਬਾਰੋਂ ਹੀ ਲੱਭਿਆ ਹੈ ਧਨ ਲੱਭਿਆ ਪਦਾਰਥ ਲੱਭੇ ਨੇ ਪਰਿਵਾਰ ਦੇ ਸੰਬੰਧ ਲੱਭੇ ਨੇ ਮਾਨ ਮਰਿਆਦਾ ਮਿਲੀਏ ਜੋ ਕੁਝ ਵੀ ਮਿਲੇ ਹੈ ਬਾਰੋਂ ਮਿਲੇ ਹੈ तो इथो ये ख्याल बन गया शायद परमात्मा भी बारो मिलेगा नहीं मिलेगा ये भी मैं अर्ज कर आज तक नहीं मिले किसी तो फिर कि खोज करिए इस मन को कोई खोजो भाई मन खोज तओने दपाई ਮਨ ਇੱਕ ਐਸਾ ਬੀਜ ਹੈ ਅਗਰ ਇਸ ਨੂੰ ਅਨਕੂਲ ਧਰਤੀ ਮਿਲ ਜਾਏ ਤੇ ਇਹਦੇ ਚੋਂ ਪਰਮਾਤਮਾ ਪੈਦਾ ਹੋ ਸਕਦਾ ਹੈ ਪਰਮ ਸੁਖ ਪਰਮ ਆਨੰਦ ਪਰਮ ਰਸ ਪਰਮ ਖੇੜਾ ਨਾਸਤਿਕ ਤੇ ਐਸਾ ਕਹਿੰਦੇ ਨੇ ਕਿ ਜੋ ਠੋਸ ਪਦਾਰਤ ਹੈ ਨਾ ਇਹ ਹੀ ਸੂਖਸ਼ਮ ਰੂਪ ਧਾਰਨ ਕਰਦਾ ਕਰਦਾ ਸਾਡਾ ਮਨ ਬਣ ਗਿਆ ਕੋਈ ਪਰਮਾਤਮਾ ਨਾਮ ਦੀ ਚੀਜ਼ ਨਹੀਂ ਹੈ ਮਨ ਦੇ ਚ ਕੋਈ ਪਰਮਾਤਮਾ ਨਹੀਂ ਇਹ ਜੋ ਠੋਸ ਪਦਾਰਥ ਨੇ ਇਹ ਸੂਖਸ਼ਮ ਰੂਪ धारण ਕਰਦੇ ਮਨ ਬਣ ਗਏ ਧਾਰਮਿਕ ਬੰਦੇ ਇੰਜ ਕਹਿੰਦੇ ਨੇ ਸਾਡੇ ਮਨ ਦਾ ਹੀ ਵਿਸਤਾਰ ਹੈ ਬਾਹਰ ਦੀ ਦੁਨੀਆ ਮਨ ਫੈਲਦਾ ਫੈਲਦਾ ਸੰਸਾਰ ਬਣ ਗਏ ਮਨ ਬਾਹਰ ਫੈਲਦਾ ਫੈਲਦਾ ਸੰਸਾਰ ਬਣ ਗਏ ਇਕ ਯੋਗੀ ਇੱਕ ਸਾਧਨਾ ਕਰਨ ਵਾਲਾ ਮਨ ਨੂੰ ਸਿਕੋੜਦਾ ਹੈ ਸਮੇਟਦਾ ਹੈ ਤੇ ਸਮੇਟਦਿਆਂ ਸਮੇਟਦਿਆਂ ਮਨ ਦੇ ਹੱਤਵੇਂ ਨਾਲ ਮਨ ਦੇ ਅਨੰਕਾਰ ਹੋ ਜਾਂਦਾ ਹੈ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਫਿਰ ਮੈਂ ਅਰਜ਼ ਕਰਾਂ ਵਿਚਾਰਾਂ ਦਾ ਪ੍ਰਵਾਹ ਸੋਚਣੇ ਦਾ ਪ੍ਰਵਾਹ ਯਾਦਾਂ ਦਾ ਪ੍ਰਵਾਹ ਮਨ ਹੈ ਜੋ ਮੇਰੀ ਯਾਦਾਂ ਦੇ ਚ ਨਹੀਂ ਹੈ ਨਹੀਂ ਹੈ ਜੋ ਮੇਰੀ ਸੋਚਣੀ ਦੇ ਚ ਨਹੀਂ ਹੈ ਨਹੀਂ ਹੈ ਜੋ ਮੇਰੇ ਵਿਚਾਰਾਂ ਦੇ ਚ ਨਹੀਂ ਹੈ ਨਹੀਂ ਹੈ ਜੋ ਮੇਰੀ ਸਮਝ ਦੇ ਚ ਨਹੀਂ ਹੈ ਕਮ ਸੇ ਕਮ ਮੇਰੀ ਦੁਨੀਆ ਚ ਨਹੀਂ ਹੈ ਹੁੰਦੇ ਆਇਆ ਵੀ ਨਹੀਂ ਹੈ ਇਹ ਜਿੱਕੇ ਲੋ ਕੁਝ ਥੋੜੇ ਜਿਹਾਂ ਮਨੁੱਖ ਨੇ ਜੋ ਪਰਮਾਤਮਾ ਦੇ ਤਲ ਤੇ ਜੀ ਰਹੇ ਹੋ ਬਾਕੀ ਤੇ ਨਹੀਂ ਜੀ ਰਹੇ ਜੋ ਸੋਚਣੀ ਦੇ ਚ ਨਹੀਂ ਹੈ ਉਹ ਕਿਸ ਤਰ੍ਹਾਂ ਹੋ ਸਕਦਾ ਹੈ ਜੋ ਸਮਝ ਦੇ ਚ ਨਹੀਂ ਹੈ ਉਹ ਕਿਸ ਤਰ੍ਹਾਂ ਹੋ ਸਕਦਾ ਹੈ ਜੋ ਮੇਰੇ ਵਿਚਾਰਾਂ ਦੇ ਚ ਨਹੀਂ ਹੈ ਇੱਕ ਪਾਗਲ ਦੇ ਵਿਚਾਰ ਦੇ ਚ ਪਰਿਵਾਰ ਵੀ ਨਹੀਂ ਆਉਂਦਾ ਕਿਉਂਕਿ ਉਹਦੇ ਮਨ ਦਾ ਸੰਤੁਲਨ ਦਾਵਾ ਡੋਲੋ ਗਿਆ ਉਹਨੂੰ ਕੋਈ ਪਤਾ ਨਹੀਂ ਹੈ ਮੇਰੀ ਮਾਂ ਹੈ ਮੇਰੀ ਭੈਣ ਹੈ ਇਹ ਮੇਰਾ ਪਿਤਾ ਹੈ ਇਹ ਮੇਰਾ ਭਰਾ ਹੈ ਪਾਗਲ ਦਾ ਸੰਸਾਰ ਲੜਖੜਾ ਜਾਂਦਾ ਹੈ ਉਹਦੇ ਵਿਚਾਰਾਂ ਦੇ ਵਿੱਚ ਪਰਿਵਾਰ ਨਹੀਂ ਹੈ ਪਰਿਵਾਰ ਦੇ ਹੁੰਦੇ ਹੋਇਆ ਪਰਿਵਾਰ ਨਹੀਂ ਹੈ ਇਹ ਵੀ ਮਾਰਚ ਕਰਦੇ ਹੋਵੇ ਪ੍ਰਮਾਤਮਾ ਅਗਰ ਮੇਰੇ ਵਿਚਾਰਾਂ ਦੇ ਵਿੱਚ ਨਹੀਂ ਹੈ ਤਾਂ ਨਹੀਂ ਹੈ ਬ੍ਰह्म ਵਿਚਾਰ ਵਿਚਾਰੇ ਕੋਏ ਨਾਨਕ ਤਾਂ ਕਿ ਪਰਮਗਤ ਹੋਏ ਵਿਚਾਰ ਦੇ ਬਦਲਦਿਆਂ ਮਨੁੱਖ ਦਾ ਸਾਰਾ ਸੰਸਾਰ ਬਦਲ ਜਾਂਦਾ ਹੈ ਸਹਿਬਾਂ ਦੀ ਬਾਣੀ ਤੇ ਐਸਾ ਕਹਿੰਦੀ ਹੈ ਮਜ਼ਹਬ ਇੱਕ ਵਿਚਾਰ ਹੈ Hindu ਹੋਣਾ ਇੱਕ ਵਿਚਾਰ ਹੈ Sikh ਹੋਣਾ ਇੱਕ ਵਿਚਾਰ ਹੈ Muslim ਹੋਣਾ ਇੱਕ ਵਿਚਾਰ ਹੈ Christian ਹੋਣਾ ਇੱਕ ਵਿਚਾਰ ਹੈ ਅੱਜ ਇੱਕ Hindu Christian ਬਣ ਜਾਂਦਾ ਹੈ ਤੋ ਕੀ ਬਦਲ ਗਿਆ ਮੂੰ ਮੱਥਾ ਬਦਲ ਗਿਆ ਹੱਡੀਆਂ ਬਦਲ ਗਈਆਂ ਰੂਪ ਬਦਲ ਗਿਆ ਹੈ ਮਾਸ ਬਦਲ ਗਿਆ ਹੱਥ ਪੈਰ ਬਦਲ ਗਏ ਨੇ ਕੁਝ ਵੀ ਨਹੀਂ ਬਦਲਿਆ ਵਿਚਾਰ ਬਦਲ ਗਏ ਨੇ ਸੋਚਣੀ ਬਦਲ ਗਈ ਹੈ ਖਿਆਲ ਬਦਲ ਗਏ ਇੱਕ 크੍ਰਿਸਚਨ ਹਿੰਦੂ ਹੋ ਜਾਂਦਾ ਹੈ ਵੀ ਸਵੇਰੇ ਤੇ 크੍ਰਿਸਚਨ ਸੀ ਉਹ ਸ਼ਾਮ ਨੂੰ ਹਿੰਦੂ ਹੈ ਕੀ ਬਦਲ ਗਿਆ ਅੱਖਾਂ ਬਦਲ ਗਈਆਂ ਨੇ ਹੱਥ ਪੈਰ ਬਦਲ ਗਏ ਨੇ ਮੂੰਹ ਮੱਥਾ ਬਦਲ ਗਿਆ ਕੁਝ ਵੀ ਨਹੀਂ ਬਦਲੇ ਵਿਚਾਰ ਬਦਲ ਗਏ ਸੋਚਣੀ ਬਦਲ ਗਈ ਹੈ ਖਿਆਲ ਬਦਲ ਗਏ ਸਿੱਖੀ ਸਿੱਖਿਆ ਗੁਰ ਵਿਚਾਰ ਇੱਕ ਵਿਚਾਰ ਦਾ ਨਾਮ ਸਿੱਖ ਹੈ ਇਹ ਵੀ ਮੈਰਜ ਕਰਦੇ ਹਾਂ ਗੁਰੂ ਦੇ ਵਿਚਾਰ ਦੇ ਮੁਤਾਬਕ ਜੀਵਣਾ ਇਹ ਹੀ ਸਿੱਖੀ ਹੈ ਸਿੱਖੀ ਸਿੱਖਿਆ ਗੁਰ ਵਿਚਾਰ ਇਹ ਵਿਚਾਰ ਨਹੀਂ ਨਹੀਂ ਤੇ ਸਿੱਖ ਸਿੱਖ ਵੀ ਨਹੀਂ ਹੈ ਵਿਚਾਰ ਦੇ ਬਦਲਦਿਆਂ ਮਨੁੱਖ ਦਾ ਸਾਰਾ ਸੰਸਾਰ ਬਦਲ ਜਾਂਦਾ ਹੈ। దైਤ ਹੋਣਾ ਇੱਕ ਵਿਚਾਰ ਹੈ, ਦੇਵਤਾ ਹੋਣਾ ਇੱਕ ਵਿਚਾਰ ਹੈ। ਬ੍ਰह्म ਵਿਚਾਰ ਵਿਚਾਰੇ ਕੋਏ ਨਾ ਨਿਕ ਤਾਂ ਕੀ ਪਰਮਗਤ ਹੋਏ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ। ਜਿਨ੍ਹਾਂ ਦਾ ਪੁਰਵ ਆਪ ਨੇ ਕਲ ਮਨਾਣਾ। ਜੋ ਬ੍ਰह्म ਦੀ ਵਿਚਾਰ ਕਰਦਾ ਹੈ, ਵਿਚਾਰ ਕਰਦਿਆਂ ਕਰਦਿਆਂ ਬ੍ਰह्म ਹੋ ਜਾਂਦਾ ਹੈ। ਐਤੇ ਉਹ ਬ੍ਰਹਮ ਪਰ ਵਿਚਾਰਾਂ ਦੇ ਚ ਨਹੀਂ ਹੈ ਐਤੇ ਬ੍ਰਹਮ ਸੋਚਣੇ ਦੇ ਚ ਨਹੀਂ ਹੈ ਐਤੇ ਬ੍ਰਹਮ ਯਾਦਾਂ ਦੇ ਚ ਨਹੀਂ ਹੈ ਭ੍ਰਾਂਤੀ ਹੈ ਭਰਮ ਦੇ ਚ ਪਿਆ ਹੋਇਆ ਰਵਦਾਸ ਇਸ ਨੂੰ ਇੰਜ ਬਿਆਨ ਕਰਦੇ ਨੇ ਮਾਧਵੇ ਕਿਆ ਕਹੀਏ ਬ੍ਰਹਮ ਐਸਾ ਜੈਸਾ ਮਾਨੀਏ ਹੋਏ ਨਾ ਤੈਸਾ ਇਹ ਬੰਦਾ ਭਰਮ ਦੇ ਚ ਹੈ ਤਾਂ ਭਰਮ ਦਾ ਮਤਲਬ ਜੋ ਕੁਝ ਹੈ ਅਸਲੀਅਤ ਉਹਨੂੰ ਕੁਝ ਹੋਰ ਸਮਝਦਾ ਹੈ ਵੀ ਇਹ ਭਰਮ ਦੇ ਚ ਹੈ ਹੈ ਕੁਝ ਹੋਰ ਸਮਝਦਾ ਕੁਝ ਹੋਰ ਹੈ ਹੈ ਕੁਝ ਹੋਰ ਮਨ ਦਾ ਕੁਝ ਹੋਰ ਹੈ ਭਗਤ ਜੀ ਕਹਿੰਦੇ ਸਾਰਾ ਜਗਤ ਭਰਮ ਦੇ ਚ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਸਾਰਾ ਜਗਤ ਭਰਮ ਦੇ ਚ ਜੀ ਰਿਹਾ ਹੈ ਸਾਧੋ ਇਹ ਜਗ ਭਰਮ ਭੁਲਾਨਾ RAM ਨਾਮ ਕਾ ਸਿਮਰਨ ਛਾੜਿਆ ਮਾਇਆ ਹਾਥ ਬਿਕਾਣਾ ਇਹ ਸਾਰਾ ਜਗਤ ਭਰਮ ਭੁਲੇਖੇ ਦੇ ਚ ਵਿਚਾਰ ਕਰੇ ਇਹ ਪਰਮਾਤਮਾ ਨਾ ਕਰੇ ਤੇ ਨਹੀਂ ਹੈ ਸਮਝੇ ਤੇ ਇਹ ਪਰਮ ਰਸ ਹੈ ਨਾ ਸਮਝੇ ਤੇ ਨਹੀਂ ਹੈ ਸਿਮਰਤੀ ਦੇ ਚ ਆ ਜਾਏ ਤੇ ਭਗਵਾਨ ਹੈ ਨਾ ਕਰੇ ਤੇ ਨਹੀਂ ਹੈ ਖੇਡ ਇਤਨੀ ਹੈ ਇਸੇ ਵਾਸਤੇ satsang ਹੈ ਇਸੇ ਵਾਸਤੇ అవਤਾਰੀ ਪੁਰਸ਼ ਆਉਂਦੇ ਨੇ ਕਿ ਮਨੁੱਖ ਨੂੰ ਸਮਝਾਈਏ ਜ਼ਿੰਦਗੀ ਅਜਾਈ ਨਾ ਜਾਵੇ ਭਰਮ ਦੇ ਰੂਪ ਦੀ ਵਿਆਖਿਆ ਰਵਿਦਾਸ ਫਿਰ ਇੰਜ ਕਰਦੇ ਨੇ ਨਰਪਤ ਏਕsinghasan ਸੋਇ ਸੁਪਨੇ ਭਇਆ ਬਿਖਾਰੀ ਹੈ ਤੇ ਰਾਜਾ ਪਰ نیند ਆ ਗਈ ਹੈ ਸੌਂ ਗਏ نیند ਕੱਲੀ ਨਹੀਂ ਆਉਂਦੀ ਆਪਣੇ ਨਾਲ ਸੁਪਨਿਆਂ ਨੂੰ ਲੈ ਕੇ ਆਉਂਦੀ ਹੈ ਸੁਪਨੇ ਚ ਬਿਖਾਰੀ ਹੈ ਮੰਗ ਰਿਹਾ ਹੈ ਮੰਗਦਾ ਹੈ ਅਛਤ ਰਾਜ ਵਿਛਰਤ ਦੁਖ ਪਾਇਆ ਸੋਗਤ ਭਈ ਹਮਾਰੀ ਸਪਨੇ ਵਿੱਚ ਰਾਜ ਤੋਂ ਵਿਛੜਿਆ ਹੋਇਆ ਸਮਝ ਕੇ ਆਪਣੇ ਆਪ ਨੂੰ ਮੰਗਤਾ ਸਮਝ ਕੇ ਆਪਣੇ ਆਪ ਨੂੰ ਰੋ ਰਿਹਾ ਹੈ ਦੁਖੀ ਹੈ ਹੈ ਰਾਜਾ ਸਮਝ ਬੈਠਾ ਹੈ ਮੰਗਤਾ ਹੈ ਰਾਜਾ ਪਰ ਸਮਝ ਬੈਠਾ ਹੈ ਬਿਖਾਰੀ ਹੈ ਤੇ ਇਸ ਦੇ ਕੋਲ ਦੁਨਿਆਵੀ ਸੁੱਖ ਨੇ ਪਰ ਦੁਨਿਆਵੀ ਹੁਣ ਰੋਣੇ ਨੇ ਇਹ ਸਾਰਾ ਦੁੱਖ ਭਰਮ ਹੈ نیند ਕਰਕੇ ਹੈ ਸਹਿਬਾਂ ਦੀ ਬਾਣੀ ਭਗਤ ਰਵਦਾਸ ਜੀ ਮਹਾਰਾਜ ਐਸਾ ਕਹੈਨ ਮਨੁਖ ਦੇ ਸਾਰੇ ਦੁਖ ਅਗਿਆਨ ਕਰਕੇ ਨੇ ਨਾ ਸਮਝੀ ਕਰਕੇ ਨੇ ਸਾਰੇ ਦੁਖ ਨਾ ਸਮਝੀ ਕਰਕੇ ਨੇ ਅਗਰ ਕੋਈ ਦੁਖ ਹੀ ਹੈ ਬਹੁਤ ਦੁਖ ਹੀ ਹੈ ਤੇ ਦੁਖ ਦਾ ਰੋਣਾ ਵੀ ਰੋ ਰਿਆ ਹੈ ਗੁਰਬਾਣੀ ਅਨੁਸਾਰ ਨਾ ਸਮਝ ਆਏ ਉਹ ਨੂੰ ਸਮਝ ਨਹੀਂ ਆਇਆ ਸਮਝਦਾਰ ਮਨੁੱਖ ਦੁੱਖ ਸੁਖ ਤੋਂ ਉੱਚਾ ਉੱਠਦਾ ਹੈ ਦੁੱਖ ਤੇ ਹੁੰਦੇ ਨੇ ਜ਼ਮੀਨ ਤੇ ਦਿਨ ਵੀ ਹੈ ਰਾਤ ਵੀ ਹੈ ਪਰ ਇਹ ਦੋਹਾਂ ਤੋਂ ਉੱਚਾ ਉੱਠ ਜਾਂਦਾ ਹੈ ਜੋ ਨਰ ਦੁੱਖ ਮੇ ਦੁੱਖ ਨਹੀਂ ਮਾਣੇ ਸੁਖ ਸਨੇ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਣੇ ਇਤਨਾ ਇਹ ਬਾਰੀਕ ਪ੍ਰਕਰਣ ਹੈ ਕਿ ਜਿਤਨੀਆਂ ਬਾਰੀਕੀਆਂ ਇਸ ਦੀਆਂ ਬਿਆਨ ਕਰੀਏ ਥੋੜਾ ਥੋੜਾ ਹੁਣ ਇਸ ਦਾ ਥੋੜਾ ਜਿਹਾ ਮੈਂ ਅਸਥੂਲ ਰੂਪ ਬਿਆਨ ਕਰਾਂ ਤਾਂ ਕਿ ਪਕੜ ਦੇ ਚ ਆ ਜਾਏ ਕਿਉਂਕਿ ਆਮ ਬੰਦਿਆਂ ਕੋਲ ਇਤਨਾ ਸਮਾਂ ਤੇ ਹੈ ਨਹੀਂ ਘੰਟਾ 2 ਘੰਟਾ ਮਨ ਨਾਲ ਜੰਗ ਕਰੀਏ ਖਾਲਸਾ ਸੋ ਜੋ ਕਰੇ ਨਹੀਂ ਤੇ ਜੰਗ ਖਾਲਸਾ ਸੋ ਜੋ ਚੜੇ ਤੁਰੰਗ ਕਲਗੀਧਰ ਪਾਤਸ਼ਾਹ ਦੇ ਵਾਕ ਨੇ ਖਾਲਸਾ ਤੇ ਮੈਂ ਉਸ ਨੂੰ ਮੰਨਦਾ ਜੋ ਰੋਜ਼ ਲੜੇ ਰੋਜ਼ ਜੰਗ ਕਰੇ ਇਹਦੇ ਅਰਥ ਗਲਤ ਕਰ ਲਏਗੇ ਰੋਜ਼ ਜੰਗ ਕਰੀ ਤੇ ਰੋਜ਼ ਦੋਸ਼ਮਣ ਲੱਭੇ ਫਿਰ ਤੇ ਰੋਜ਼ ਦੋਸ਼ਮਣ ਬਣਾਵੇ ਖੇਡ ਇਹ ਨਹੀਂ ਹੈ ਗੱਲ ਇਤਨੀ ਨਹੀਂ ਹੈ ਜੋ ਸਮਝ ਲਈ ਗਈ ਹੈ ਕਿਹਦੇ ਨਾਲ ਜੰਗ ਕਰਨੀ ਹੈ ਮਨ ਨਾਲ ਇਹਨੂੰ ਜਿੱਤਣਾ ਹੈ ਮਨ ਜੀਤੇ ਜਗ ਜੀਤ ਬਿਨਾ ਲੜਿਆਂ ਬਿਨਾ ਜੰਗ ਕੀਤੇयां ਨਹੀਂ ਜਿੱਤ ਸਕਦੇ ਨਹੀਂ ਜਿੱਤ ਸਕਦੇ ਮਨ ਬੜਾ ਬਲਵਾਨ ਹੈ ਬੜਾ ਬਲਵਾਨ ਹੈ ਚੰਗਿਆਂ ਚੰਗਿਆਂ ਨੂੰ ਗिरा ਕੇ ਰੱਖ ਦਿੰਦਾ ਹੈ ਸੁਭਾਵ ਕੁਛ ਵਾਕ ਅਗਨ ਮੇਂ ਤੁਹਾਡੇ ਸਾਹਮਣੇ ਰੱਖਾਂ